ਸਤਿ ਸ੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਹੈ ਤੁਹਾਡੇ ਅਗਾੜੀ ਸੱਜਣੋ, ਕਿਤੋਂ ਵੀ ਖਰੀਦਦਾਰੀ ਕਰਦੇ ਜੇ ਜਾਂ ਮੰਡੀ 'ਚੋਂ ਜਾਂ ਕਿਸੇ ਦੇ ਘਰੋਂ, ਆਪਣੀ ਜਿਹੜੀ ਦੋ ਡੰਗ ਦੀ ਜ਼ਰੂਰੀ ਤਸੱਲੀ ਕਰਿਆ ਕਰੋ, ਕੋਈ ਉਲਾਂਭੇ ਵਾਲੀ ਗੱਲ ਨਾ ਰਹਿ ਜੇ। ਗੱਭਣ ਪਸ਼ੂ ਤਿੱਪ ਕੇ ਵਰਾ ਕੇ ਖੜੋ। ਅੱਜ ਦੀ ਆਪਣੀ ਸੱਜਣੋ ਵਿਜ਼ਿਟ ਪਿੰਡ ਖੇਮਕਰਨ ਬਾਰਡਰ, ਜ਼ਿਲ੍ਹੇ ਦੀ ਗੱਲ ਕਰੀਏ ਤੇ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਤੇ ਤਹਿਸੀਲ ਲੱਗਦੀ ਪੱਟੀ। ਅਸ਼ਵਨੀ ਸ਼ਾਹ ਕੋਲ ਪਹੁੰਚੇ ਆ। ਸਾਰੀ ਵਧੇਰੇ ਜਾਣਕਾਰੀ ਆਪਾਂ ਲੈ ਕੇ ਫੁੱਲ ਵੀਡੀਓ ਦੇ ਵਿੱਚ ਕਰਦੇ ਆ ਸਾਂਝੀ। ਫਰਜ਼ ਸਮਝ ਕੇ ਐਂਡ ਤੱਕ ਬਣੇ ਰਹੋ ਜੀ। ਤਿੰਨ ਚਾਰ ਐਨੀਮਲ ਸੱਜਣੋ ਹੈਗੇ ਆ ਤੇ ਬਿਲਕੁਲ ਜਾਇਜ਼ ਕੀਮਤ ਕਰਵਾਵਾਂਗੇ। 24-25 ਹਜ਼ਾਰ ਤੋਂ ਰੇਟ ਜਿਹੜਾ ਸ਼ੁਰੂ ਹੋ ਜਾਊਗਾ। ਸ਼ਾਹ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਬਾ ਜੀ, ਜੀ ਆਇਆਂ ਨੂੰ ਜੀ।
ਚੜ੍ਹਦੀ ਕਲਾ ਜੀ ਮਹਾਰਾਜ, ਹੋਰ ਸੁਣਾਓ?
ਚੜ੍ਹਦੀ ਕਲਾ ਬਾਬਾ।
ਚਲ ਸ਼ੁਕਰ ਹੈ ਜੀ। ਐਡਰੈਸ ਕਰੀਏ ਨੋਟ?
ਐਡਰੈਸ ਪਿੰਡ ਆਪਣਾ ਖੇਮਕਰਨ ਜੀ।
ਹਾਂਜੀ।
ਤੇ ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਤੇ ਮੋਬਾਈਲ ਨੰਬਰ?
ਮੋਬਾਈਲ 8196902120।
ਠੀਕ ਹੈ ਜੀ।
ਹਾਂਜੀ।
ਕਿੰਨੇ ਪਸ਼ੂਆਂ ਦੀ ਡਿਟੇਲ ਸਾਂਝੀ ਕਰੀਏ?
ਤਿੰਨ ਹੈ ਜੀ, ਤਿੰਨ।
ਤਿੰਨ?
ਹਾਂਜੀ।
ਚੌਥੀ ਫਿਰ ਵਿਕੀ ਆ?
ਚੌਥੀ ਵਿਕੀ ਹੈ ਜੀ ਅੱਜ।
ਵਿਕੀ ਆ।
ਹਾਂਜੀ।
ਤੇ ਇਹ ਤੋਂ ਸ਼ੁਰੂਆਤ ਕਰੀਏ ਸੂਈ ਸਵਾਈ, ਹਨਾ?
ਹਾਂਜੀ, ਇਹ ਤਾਜ਼ੀ ਸੂਈ ਜੀ।
ਕਰਾਓ ਸੰਗ ਦੇ ਵਿੱਚ ਹੈਗੀ।
ਹਾਂਜੀ।
ਕਿੰਨਾ ਕੁ ਦੁੱਧ ਹੋਊਗਾ?
14-15 ਕਿਲੋ ਬੋਲਾ ਬਾਬਾ ਜੀ, ਨਾੜੂ ਗਿੱਲਾ ਜੇ ਦੇ ਨਾਲ ਚੈੱਕ ਕਰ ਲਓ।
ਠੀਕ ਆ। ਲਓ ਜੀ, ਨਾੜੂ ਵੀ ਬੱਚੇ ਦਾ ਨਾਲ ਜੇ।
ਇਹਨੂੰ 4 ਦਿਨ ਗਿਣ ਲਓ, ਇਹਨੂੰ 3 ਦਿਨ ਗਿਣ ਲਓ, ਇਹਨੂੰ 5 ਦਿਨ ਗਿਣ ਲਓ।
ਸਹੀ ਗੱਲ ਆ। ਤੇ ਚੋਣ ਚਾਣ ਕਿਵੇਂ ਆ?
ਇੱਕ ਨੰਬਰ ਦੀ ਚੋਣ ਬਾਬਾ ਜੀ।
ਠੀਕ ਆ, ਚਲੋ ਤੋਰ ਦੋ। ਲਓ ਜੀ ਸੱਜਣੋ, ਥਣ ਥੁਣ ਬੜਾ ਸਪੈਸ਼ਲ ਲੱਗਾ ਕਰਮ ਵਾਲੀ ਨੂੰ ਤੇ ਸੋਹਣੀ ਆ ਗਾਂ। 14-15 ਕਿਲੋ ਜਿਹੜਾ ਦੁੱਧ ਗਿਣ ਲਿਓ ਤਿਆਰ।
ਦੁੱਧ ਗਿਣ ਲਓ, ਬੋਲਾ ਗਿਣ ਲਓ, 4-5 ਦਿਨ ਹੋਏ ਆ ਤੁਹਾਡੇ ਸਾਹਮਣੇ ਬੱਚਾ ਜੀ।
ਆ ਜੀ ਚੈੱਕ। ਹਾਂ, ਕੱਚਾ ਦੁੱਧ ਹੀ ਗਿਣ ਲਿਓ। ਅਜੇ ਪੂੜੇ ਪਾੜੇ ਚੁੱਕਣ ਦੀ ਕਰਮ ਵਾਲੀ। ਲਿਓ ਜੀ। ਵਾਹ। ਤੇ ਕੀਮਤ ਜਾਇਜ਼ ਫਿਰ ਕਰ ਦਈਏ?
ਬਾਬਾ ਜੀ ਉਨੀ ਦੀ ਪੱਕੀ, ਆਪਾਂ ਤੈਨੂੰ ਪਤਾ ਇਹ ਬਹੁਤੇ ਲਿਫਾਫੇ ਨਹੀਂ ਵਾਲਾ ਕੰਮ, ਉਨੀ ਗੱਲ ਹੈ ਬਾਬਾ ਜੀ।
ਸਹੀ ਗੱਲ ਆ, ਜਿੰਨੀ ਕੁ ਮੰਗਣੇ ਆ।
ਆਪਾਂ 15 ਕਿਲੋ ਵੀ ਛੱਡੋ, 14 ਹੀ ਆਣੇ ਬੌਲਾ।
ਹੂੰ।
ਗਿੱਲੇ ਨਾੜੂਆ, ਇੱਕ ਟਾਈਮ ਚੋ ਲਵੇ, ਦੋ ਟਾਈਮ ਚੋ ਲਵੇ, ਤਿੰਨ ਟਾਈਮ ਚੋ ਲਵੇ।
ਸਹੀ ਗੱਲ ਆ,
ਨਹੀਂ ਆ ਸਕਦਾ ਮੇਰੇ ਤੋਂ ਦੋ ਵਾਰਾਂ ਆਨਲਾਈਨ ਚਵਾ ਕੇ ਮਨਾ ਲਵੇ, ਤੀਜੀ ਵਾਰ ਆਪ ਮਿਲ ਲਵੇ।
ਸਹੀ ਗੱਲ ਆ।
ਹੈਂ। ਆ 15 ਹੋਏਗਾ, ਆਪਾਂ 14 ਹੀ ਆਣੇ ਆ।
ਤੇ ਰੇਟ?
15 ਕਿਲੋ ਮਨਾਵੇਂਗੀ ਤੇ ਲੈ ਜੇ।
ਠੀਕ ਹੈ ਜੀ।
ਹਾਂ, ਰੇਟ 50 ਦੀ ਬਾਬਾ ਜੀ, ਫਿਕਸ ਹੀ ਰੇਟ ਆ ਉਹਨੇ ਕੀ ਬਾਬਾ ਜੀ, ਐਵੇਂ 70 ਮੰਗੀ ਜਾਈਏ, 75 ਮੰਗੀ ਜਾਈਏ, ਹੋਰ ਮਾਨਤਾਨ ਵਿੱਚੋਂ 500 ਹਜ਼ਾਰ ਦਾ ਕਰ ਦਾਂਗੇ,
ਤੇ ਰੇਟ? ਹਾਂ ਹਾਂ, ਨਹੀਂ ਆ, ਛੱਡ ਨਾ ਦਈਏ, ਦੋ ਦਾ ਨਾ ਕਰ ਦਈਏ, 48 ਜੈਸ ਨੂੰ।
ਕਰ ਦਾਂਗੇ ਬਾਬਾ ਜੀ, ਚਲੋ ਕਰ ਦਾਂਗੇ, ਕੋਈ ਗੱਲ ਨਹੀਂ, ਕਰ ਦਾਂਗੇ।
ਚਲੋ ਠੀਕ ਹੈ। ਦੂਜੇ ਨੰਬਰ ਵਾਲੀ ਜਰਸੀ ਆ ਗਈ ਹਨਾ, ਪਿਓਰ।
ਜਰਸੀ ਵੇਖੋ, ਨਾਲੇ ਵਜਨ ਵੇਖੋ ਗਾਈ ਦਾ,
ਵਾਹ ਵਾਹ ਵਾਹ, ਕਿੱਡੀ ਸੋਹਣੀ ਹਨਾ। ਅੱਗੋਂ ਥਣ ਵੀ ਚੰਗਾ ਲੱਗਾ
ਕੱਦ ਵਜਨ ਵੇਖੋ। ਮੈਂ ਕਹਿੰਦਾ ਸੀਲ ਸਾਊ, ਜਿਸ ਤਰ੍ਹਾਂ ਮਰਜ਼ੀ ਕੋ ਬੈਠੀ ਫਿਰੇ ਲਓ, ਕੋਈ ਮਸਲਾ ਹੀ ਨਹੀਂ।
ਹੈ। ਠੀਕ ਹੈ।
ਕੱਦ ਵੇਖੋ, ਨਾਲੇ
ਦੁੱਧ ਇਹ ਵੀ ਚੰਗਾ ਚਵਾ ਜੂਗੀ।
ਦੁੱਧ ਮਹਾਰਾਜ ਕਿਰਪਾ ਕਰੇ, ਆਪੇ ਪਤਾ ਲੱਗ ਜਾਂਦਾ ਬਾਬਾ ਜੀ। ਸਾਰੇ ਭੈਣ ਭਰਾ ਆਪਣੇ ਨਾਲ ਸਿਆਣੇ ਹੀ ਆ, ਜਿਹੜਾ ਰੋਜ਼ ਕੰਮ ਕਰਦਾ ਉਹਨੂੰ ਪਤਾ ਹੀ ਹੁੰਦਾ ਹੈ।
ਹਾਂ ਸਹੀ। ਹਾਂ, ਮੁਖੜਾ ਮਖੜਾ ਵਿਖਾਇਓ ਅੱਗੋਂ।
ਸਹੀ ਨਾ ਸਹੀ ਨਾ ਸਹੀ ਨਾ ਕਰਮਾ ਲਈਏ। ਬੂਥੀ ਵੇਖੋ ਨਾਲੇ, ਜਿਵੇਂ ਨਿੱਕੀ ਜਿਹੀ ਬੱਚੀ ਹੁੰਦੀ।
ਸਹਿ ਸਹਿ ਦੇ ਕੰਨ ਆ ਨਾ, ਜਿਵੇਂ ਦਿੰਦੇ ਤਾਣ ਚੁੱਕਦੇ।
ਸਹਿ ਨਾ ਸਹਿ ਬਾਬਾ, ਮਾੜਾ ਹਿੱਕ ਦੇ ਸਹਿ ਨਾ ਕਰ ਕਿੰਨੀ ਬੜੀ ਥਾਂ
ਲਓ ਜੀ, ਲਓ ਜੀ, ਥਾਂ ਤਿਲਕਣਾ ਜਾਏ।
ਬੜੀ ਤਾਂ ਬੜਾ ਮਾਰ।
ਲਓ ਜੀ, ਦਿਨ ਲੈ ਜਾਣੇ ਜੇ 5-7।
ਦਿਨ ਤਾਂ ਬਾਬਾ 7-8 ਲੈਂਦੀ ਆ।
ਲੈ ਜਾਣੇ।
ਇਹਨੂੰ ਪੁੱਤ
ਫੇਸ ਕੁਆਲਿਟੀ ਵੀ ਚੰਗੀ ਹਨਾ।
ਮੈਂ ਨਾ ਬੂਥੀ ਵੇਖੋ ਇੱਧਰ,
ਹਾਂ, ਬਿਲਕੁਲ ਨਿੱਕੀ ਕੰਨ।
ਨਿੱਕੀ ਕਰਨੀ ਆ, ਇਹ ਨਹੀਂ ਪਤਾ ਜਿੰਨਾ ਕਰਾਸ ਡੰਗ ਨਹੀਂ ਵਿੱਚ।
ਨਹੀਂ, ਪਿਓਰ ਹੈ ਜਰਸੀ, ਪੰਜਾਬ ਵਾਲੀ ਕਹਿ ਦਈਏ। ਲੋ,
17-18 ਕਿਲੋ ਦੁੱਧ ਬਾਬਾ ਖੁੱਲਾ ਦਿੱਤੀ ਇਹਨਾਂ ਨੇ।
ਸਹੀ ਗੱਲ। ਤੇ ਰੇਟ ਇਹਦਾ
ਇਹਦਾ 55 ਕੁ ਬਾਬਾ ਜੀ ਮੁੱਲ ਆ।
55, ਕੋਈ ਕਰਨਾ ਛੋਟ ਛਾਪਾ?
ਹਾਂਜੀ, ਕਰ ਦਾਂਗੇ ਮਾਨਤਾਨ ਬਾਬਾ ਜੀ, ਪੱਕੇ ਵੱਟੇ 50 ਦੀ ਦੇ ਦਾਂਗੇ।
ਕਿੰਨਾ ਕਾ? 50,000 ਦੀ ਜੈਸ ਨੂੰ।
ਹਾਂ ਨਾ ਜਿਹੜੀ ਹਾਂ ਜਾਵੇਗਾ ਜਿਹੜਾ ਨਜ਼ਾਰੇ ਸੀਲ ਸਾਊ ਥਾਣ ਵੇਖੋ ਬਾਬਾ ਜੀ, ਤੇ ਥੱਲਾ ਵੇਖੋ ਤੇ ਕਰਤੂਤਾਂ ਵੇਖੋ, ਇੱਧਰ ਵੇਖੋ।
ਲਓ ਜੀ ਸੱਜਣੋ, 50,000 ਦੀ ਜੈਸ ਨੂੰ ਹੀ ਹੋ ਜੂਗੀ। ਸਹੀ ਗੱਲ। ਵਾਕਈ
ਹਾਂ, ਅਜੇ 8-7 ਦਿਨ ਲੈਣੇ ਇਹਨੇ।
ਥਾਂ ਤੇ ਸਿਰ ਹੀ ਲੈ ਜਾਣੇ, ਲੈ ਜਾਣੇ।
ਹਾਂਜੀ
50,000 ਦੀ ਸੱਜਣੋ ਜੈਸ ਨੂੰ। ਠੀਕ ਹੈ ਜੀ। ਆਹ 48 ਦੀ ਕ੍ਰੋਸ। ਅੱਗੇ ਆ ਗਈ ਇੱਕ ਹੋਰ, ਆ ਵੀ ਸੂਈ ਸਵਾਈ ਆ, ਇਹ ਵਿਕੀ ਆ।
ਹਾਂਜੀ ਬਾਬਾ ਜੀ, ਉਹਦਾ ਸੌਦਾ ਆ।
ਠੀਕ ਹੈ ਜੀ, ਸੌਦਾ ਆ ਆ ਹੈ ਹਨਾ।
ਹਾਂ ਹਾਂਜੀ ਹਾਂਜੀ
ਸਿੰਘਾਂ ਚਲੋ ਤੋਰ ਦੋ। ਤੇ ਬੱਚਾ ਆ ਵੱਛੀ ਆ
ਹਾਂਜੀ, ਆਹ ਵੱਛੀ ਜੇ, ਇਹਨੂੰ ਕੋਈ ਮਹੀਨੇ ਦੀ ਗਿਣ ਲੇ, ਇਹਨੂੰ ਕੋਈ 20 ਦਿਨਾਂ ਦੀ ਗਿਣ ਲੇ, ਇਹਨੂੰ ਕੋਈ 1.5 ਮਹੀਨੇ ਦੀ ਗਿਣ ਲੇ।
ਇਹ। ਸਹੀ ਗੱਲ ਆ ਦੀ, ਸਮਝ ਲਾ ਦੀ।
ਹਾਂ, ਜੋ ਕੁਛ ਹੈਗਾ ਜੀ ਤੁਹਾਡੇ ਸਾਹਮਣੇ।
ਤੇ ਦੁੱਧ ਕੋਲ ਕਿੰਨਾ ਜੀ?
9 ਕਿਲੋ ਬਾਬਾ ਜੀ, ਮਨਾ ਲਵੇ ਦੋ ਟਾਈਮ।
9 ਕਿਲੋ।
ਹਾਂਜੀ, ਮਨਾ ਲਵੇ ਦੋ ਟਾਈਮ, ਮਿਣਵਾ ਤੋਲਵਾ ਹੀ ਹੋਏਗਾ।
ਠੀਕ ਹੈ। ਫਾੜੀ ਜਰਾ ਲੇਵਾ ਲੈ, 9 ਕਿਲੋ ਦੁੱਧ ਆ ਹਨਾ, ਸਿੰਗਾਂ ਵਾਲੀ।
ਸੀਲ ਸਾਊ ਵੈੜ ਆ।
ਸਹੀ ਗੱਲ।
ਹਾਂਜੀ, ਕੋਈ ਇਹ ਨਹੀਂ ਵੀ ਸ਼ਰਾਬ ਮਾਰੇਗੀ ਜਾਂ ਕੋਈ ਹੋਇਆ ਕਰੋ ਪੁੱਤਰ।
ਤੇ ਰੇਟ ਇਹਦਾ ਜੀ?
25 ਦੀ ਬਾਬਾ ਜੀ ਦੇ ਦਿਆਂਗੇ।
25 ਦੀ?
ਆ ਲਓ, ਇੱਧਰ ਦੇਖੋ।
ਹੋਰ ਯਾਰ ਛੱਡ ਗਈ।
ਕਰ ਦਾਂਗੇ ਮਾਣ ਤਾਨ ਬਾਬਾ ਜੀ, ਕੋਈ ਗੱਲ ਨਹੀਂ।
24 ਦੀ ਦੇ ਦਿਓ।
ਕਰਦਾ ਕਰ।
ਠੀਕ ਹੈ। ਲਓ ਸੱਜਣੋ, 24,000 ਦੀ ਇਹ ਵੈੜ।
ਇਹ ਨਹੀਂ ਕਿ ਲੱਤ ਚੁੱਕ ਜਾਈਦੀ ਆ ਲਓ। ਆ ਲਓ।
ਸੀਲ ਆ ਤੇ ਆ ਵੀ ਵੈੜਾਂ ਚੰਗੀਆਂ, ਖਰੀਦਦਾਰੀ ਕਰਿਓ। ਸਤਿ ਸ੍ਰੀ ਅਕਾਲ ਜੀ।